ਉਸ ਨੇ ਅੱਜ ਦੇ ਦਿਨ ਟੈਂਕਾਂ, ਟੋਪਾਂ, ਸਪੈਸ਼ਲ ਫੋਰਸੇਸ, ਹੈਲੀਕਾਪਟਰ ਗਨਸ਼ੈੱਪਸ ਨਾਲ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਸਿੱਖ ਰੈਫਰੈਂਸ ਲਾਇਬ੍ਰੇਰੀ ਲੁੱਟ ਗਈ। ਦਰਬਾਰ ਸਾਹਿਬ ਦਾ ਤੋਸ਼ਾਖਾਨਾ ਫੌਜ ਲੁੱਟ ਕੇ ਲੈ ਗਈ। ਅਜੇ ਤੱਕ ਸਾਨੂੰ ਵਾਪਸ ਨਹੀਂ ਮਿਲਿਆ। ਇਹਦਾ ਮਤਲਬ ਹੈ ਕੀ ਅਜੇ ਸਿੱਖ ਕੌਮ ਕਮਜ਼ੋਰ ਹੈ ਜਿਹੜਿਆ ਕਿ ਜੋ ਲੁੱਟ ਕੇ ਹਿੰਦ ਹਕੂਮਤ ਲੈ ਕੇ ਗਈ ਹੈ ਸਿੱਖ ਕੌਮ ਅਜੇ ਤੱਕ ਉਹ ਵਾਪਸ ਨਹੀਂ ਕਰ ਸਕੀ ਸਦੇ ਲਈ ਮਹਾਨ ਦਿਨ ਜਦ ਹਿੰਦੂਤਵਾਦ ਤੇ ਇੰਡੀਆ ਨੇ ਆਪਣਾ ਅਕਾਰ ਅਕਰਾਰ ਸਿੱਖਾਂ ਦੀ ਹਫਾਜ਼ਤ ਕਰਨ ਦਾ ਤੇ ਸਿੱਖਾਂ ਨੂੰ ਇੱਕ ਕੀਤਾ ਦੇਣ ਦਾ ਜਿੱਥੇ ਉਹ ਆਪਣੀ ਆਜ਼ਾਦੀ ਮਾਣ ਸਕਣਗੇ ਅੱਜ ਦੇ ਦਿਨ ਇੰਦਰਾ ਗਾਂਧੀ ਨੇ ਤੇ ਬਾਕੀ ਦੀਆਂ ਹਿੰਦੂਤਵਾਦੀਆਂ ਪਾਰਟੀਆਂ ਨੇ ਸੋਵੀਅਤ ਰੂਸ ਬ੍ਰਿਟਾਨੀਆ ਤੇ ਆਪਣੀਆਂ ਫੌਜਾਂ ਦੇ ਨਾਲ ਜਿਹੜੇ ਤਿੰਨੇ ਫੌਜਾਂ ਪਰਮਾਣੂ ਸ਼ਸਤਰਾਂ ਦੇ ਨਾਲ ਲਾਨਤ ਸਿਵੀਆਂ ਅੱਜ ਦੇ ਦਿਨ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਤਾ ਸਭ ਤੋਂ ਪਵਿੱਤਰ ਸਾਨ ਸਿੱਖਾਂ ਦੇ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਕਿ ਪਹਿਲਾਂ ਅਹਿਮਦ ਸ਼ਾਹ ਬਦਲੀ ਨੇ 1762 ਦੇ ਵਿੱਚ ਕੀਤਾ ਸੀਗਾ ਅਹਿਮਦ ਸ਼ਾਹ ਦਰਲੀ ਦਾ ਕਖਨੀ ਸੀ ਰਹਾ ਬਹੁਤ ਵੱਡੀ ਬਿਮਾਰੀ ਦੇ ਨਾਲ ਉਹ ਜਾ ਕੇ ਮਰਿਆ ਏ ਤੋਂ ਬਾਅਦ ਇੰਦਰਾ ਗਾਂਧੀ ਨੇ ਕਿਸੇ ਦੀ ਨਹੀਂ ਸੁਣੀ ਹੈ ਔਰ ਉਸਨੇ ਇਲੈਕਸ਼ਨ ਲੜਨੇ ਸੀਗੇ ਇਸ ਕਰਕੇ ਉਸਨੇ ਹਿੰਦੂ ਬੋਰਗੈਂਟ ਨੂੰ ਦਖੋਣਾਂ ਸੀ ਤੇ ਇਹ ਜਿਹੜੇ ਸਿੱਖ ਹੈ ਇਹ ਬਹੁਤ ਸੰਭਲੇ ਹੋਏ ਆ ਇਹਨਾਂ ਨੂੰ ਇੱਕ ਅਸੀ ਸਬਕ ਸਿਖਾਉਣਾ ਉਸਨੇ ਅੱਜ ਦੇ ਦਿਨ ਟੈਂਕਰ ਟੋਪਰ ਸਪੈਸ਼ਲ ਫੋਰਸੇਸ ਹੈਲੀਕਾਪਟਰ ਗਨਸ਼ਿਪਸ ਦੇ ਨਾਲ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਦੇ ਨਾਲ ਸ਼ਹੀਦ ਕੀਤਾ ਗਿਆ ਸਿੱਖ ਰੈਫਰੈਂਸ ਲਾਇਬ੍ਰੇਰੀ ਲੁੱਟੀ ਗਈ ਦਰਬਾਰ ਸਾਹਿਬ ਦਾ ਤੋਸ਼ਾਖਾਨਾ ਫੌਜ ਲੁੱਟ ਕੇ ਲੈ ਗਈ ਅਜੇ ਤੱਕ ਸਾਨੂੰ ਵਾਪਸ ਨਹੀਂ ਮਿਲਿਆ ਜੀ ਦਾ ਮਤਲਬ ਹੈ ਕੀ ਅਜੇ ਸਿੱਖ ਕੌਮ ਕਮਜ਼ੋਰ ਹੈ ਜਿਹੜਿਆ ਕਿ ਜੋ ਲੁੱਟ ਕੇ ਹਿੰਦ ਹਕੂਮਤ ਲੈ ਕੇ ਗਈ ਹੈ ਸਿੱਖ ਕੌਮ ਅਜੇ ਤੱਕ ਉਹ ਵਾਪਸ ਨਹੀਂ ਕਰਾ ਸਕੀ ਸંત ਜਰਨੈਲ ਸਿੰਘ ਭਿੰਡਾਵਾਲੇ 72 ਘੰਟੇ ਲੜੇ ਸੀਗੇ ਇਹ ਤਿੰਨ ਫੌਜਾਂ ਦਾ ਸਾਹਮਣਾ ਕਰਦੇ ਹੋਏ ਔਰ ਖੀਰ ਦੇ ਵਿੱਚ ਜਿਹੜੇ ਦੋ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੇ ਅੱਗੇ ਹੈਗੇ ਐ ਲੜਦੇ ਲੜਦੇ ਉੱਥੇ ਆਪਣੀ ਸ਼ਹਾਦਤ ਦਿੱਤੀ ਹੈ 72 ਗੋਲੀਆਂ ਉਹਨਾਂ ਦੇ ਸੀਨੇ ਦੇ ਵਿੱਚ ਲੱਗੀਆਂ ਹੋਈਆਂ ਸੀ ਸ਼ਬੀਗ ਸਿੰਘ ਵੀ ਦੇ ਸਟੂਡੈਂਟਸ ਫੈਡਰੇਸ਼ਨ ਦੇ ਪ੍ਰਧਾਨ ਸਾਹਿਬ ਵੀ 18 ਸੈਂਕੜੇ ਬੱਚੇ ਬੀਬੀਆਂ ਇੱਥੇ ਸ਼ਹੀਦ ਹੋਈਆਂ ਅੱਜ ਦੇ ਦਿਨ ਅਜੇ ਤੱਕ ਸਾਡੇ ਸਿੱਖਾਂ ਦੇ ਨਾਲ ਹਿੰਦੂ ਦੀ ਹਕੂਮਤ ਨੇ ਕੋਈ ਫੈਸਲਾ ਨਹੀਂ ਕੀਤਾ ਹੈਗਾ ਕਿਉਂ ਕਰਕੇ ਹਿੰਦੂ ਦੀ ਹਕੂਮਤ ਭੇਸ਼ੱਕ ਬੀਜਪੀ ਹੋਵੇ ਕਾਂਗਰਸ ਹੋਵੇ ਕੋਈ ਵੀ ਹਿੰਦੂਤਵਾਦੀ ਹਕੂਮਤ ਦਿੱਲੀ ਦੇ ਤਖਤ ਤੇ ਬੈਠੀ ਹੋਵੇ ਉਹ ਕਹਿੰਦੀ ਹੈ ਕਿ ਇਹ ਜਿਹੜੇ ਕੰਮ ਅਸੀਂ ਕੀਤਾ ਹੈ ਇਹ ਗੋਮੀ ਸਾਡਾ ਫਰਜ਼ ਸੀਗਾ ਇਸੇ ਤਰ੍ਹਾਂ ਜਿਹੜਾ ਮੋਦੀ ਨੇ ਨਵੀਂ ਪਾਲਿਸੀ ਬਣਾਈ ਹੈ ਤੇ ਜਿਹੜੇ ਸਿੱਖ ਖਾਲਸਾਣ ਜਾਂ ਜ਼ਾਦੀ ਦੀ ਗੱਲ ਕਰਨਗੇ ਉਹਨਾਂ ਨੂੰ ਇੰਡੀਆ ਦੇ ਵਿੱਚ ਵੀ ਮਾਰਿਆ ਜਾਊਗਾ ਜਿਵੇਂ ਮੂਸੇਵਾਲ ਤੇ ਦੀਪ ਸਿੰਘ ਸਿੱਧੂ ਨੂੰ ਮਾਰਿਆ ਗਿਆ ਸੀ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਾਰ ਦਿੱਤਾ ਸੀਗਾ ਕੈਨੇਡਾ ਦੇ ਵਿੱਚ ਆਪਣੇ ਰੀਪੂ ਜਮਨ ਸਿੰਘ ਮਲੇਖ ਨੂੰ ਮਾਰਤਾ ਕੈਨੇਡਾ ਦੇ ਵਿੱਚ ਸੁਖਦੋਲ ਸਿੰਘ ਨੂੰ ਮਾਰਤਾ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਹਿੰਦੁਸਤਾਨ ਦੀ ਖੁਫੀਆ ਏਜੰਸੀਆਂ ਨੇ ਸਾਡੇ ਸਿੱਖ ਕੈਨੇਡੀਅਨ ਸਿਟੀਜ਼ਨ ਕਤਲ ਕੀਤੇ ਹੈ ਇਹ ਬਹੁਤ ਸ਼ਰਮ ਦੀ ਗੱਲ ਹੈ ਜੇ ਮੈਂ ਐਚ ਦੀ ਪਾਰਲੀਮੈਂਟ ਦਾ ਮੈਂਬਰ ਬਣਦਾ ਤਾਂ ਮੈਂ ਐਚ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਮੋਸ਼ਨ ਪਾਸ ਕਰਾਉਣਾ ਸੀ ਕਿ ਇੱਕ ਮੋਦੀ ਇੱਕ ਮਿਤ ਸ਼ਾ ਇੱਕ ਜੈ ਸ਼ੰਕਰ ਇੱਕ ਡੋਇਲ ਰੌਦਾ ਮੁਖੀ ਤੇ ਸਾਬਕਾ ਰੌਦਾ ਮੁਖੀ ਗੋਲ ਉਹਦੇ ਤੇ ਕਤਲ 200 302 ਦੇ ਮਕਦਮੇ ਦਰਜ ਕੀਤੇ ਜਾਣ ਜਿੰਨਾ ਨੇ ਪੰਨੂ ਨੂੰ ਵੀ ਅਮਰੀਕਾ ਬੈਠੇ ਮਾਰਨ ਦੀ ਪੂਰੀ ਸਲਾਹ ਬਣਾਈ ਸੀ ਪਰ ਪੰਨੂ ਦੇ ਕਾਤਲ ਅਮਰੀਕਾ ਦੀ ਸਰਕਾਰ ਨੇ ਫੜ ਲਏ ਕੇਸ ਦਰਜ ਕੀਤਾ ਗਿਆ ਅਮਰੀਕਾ ਚ ਮੋਤੀ ਤੇ ਹਿੰਡਰ ਹੁਣ ਤੇ ਖਰਾਫ ਸੋਏ ਸਾਰੀਆਂ ਚੀਜ਼ਾਂ ਹੈਗੀਆਂ ਜੋ ਖੁਰਸ਼ ਅਰਜਟੈਂਡ ਵਾਲੀਆਂ ਹੈਗੀਆਂ ਇਸ ਸੇਖ ਕੋ ਹੋਂ ਅਲੈਦਾ ਹੋਣਾ ਚਾਹੁੰਦੇ ਐ ਅਲੈਦਾ ਹੋ ਕੇ ਇਹ ਚਾਹੁੰਦੇ ਐ ਕਿ ਸੱਡੀ ਅਲੈਦਾ ਆਜ਼ਾਦ ਸੋਵਰਨ ਬਾਦਸ਼ਾਹੀ ਜਿਵੇਂ ਸੰਤ ਜਰਨੈਲ